ਦਾ ਬਕਾਇਆ ਲੈ ਕੇ ਰਹਾਂਗੇ, ਗੰਨੇ ਦਾ ਬਕਾਇਆ ਲੈ ਕੇ ਰਹਾਂਗੇ। ਪੰਜਾਬ ਸਰਕਾਰ ਮੁਰਦਾਬਾਦ, ਮਾਝਾ ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ। ਬੋਲੇ ਸੋ ਨਿਹਾਲ।
ਵੇਖੋ, ਸ- ਇਹ ਜਿਹੜੀ ਗੰਨੇ ਦੀ ਸਬਸਿਡੀ ਮਿਲਦੀ ਕਿਸਾਨਾਂ ਨੂੰ ਇਕਾਹਠ ਰੁਪਏ ਪੰਜਾਹ ਪੈਸੇ, ਉਹਦੇ ਸਬੰਧ ਵਿੱਚ ਜਿਹੜੇ ਬਾਕੀ ਸਰਕਾਰੀ ਮਿੱਲਾਂ ਦੇ ਵਿੱਚ ਜਿਹੜੇ ਫੁੱਲ ਬਕਾਏ ਗੰਨੇ ਦੇ ਰਹਿੰਦੇ ਆ, ਉਹਦੇ ਸਬੰਧ ਵਿੱਚ ਅਸੀਂ ਅੱਜ ਤੋਂ ਕੋਈ ਪੰਦਰਾਂ ਵੀਹ ਦਿਨ ਹੋ ਗਏ ਆ, ਅਸੀਂ ਸ਼ੈਰੀ ਕਲਸੀ ਜੀ ਨੂੰ, ਜਿਹੜੇ ਸਾਡੇ ਇਲਾਕੇ ਦੇ ਐਮਐਲਏ ਵੀ ਆ ਤੇ ਵਾਈਸ ਪ੍ਰਧਾਨ ਵੀ ਆ, ਉਹਨਾਂ ਨੂੰ ਮੰਗ ਪੱਤਰ ਵੀ ਦੇ ਚੁੱਕੇ ਆ। ਹੋਰ ਵੀ ਵੱਖ-ਵੱਖ ਸੰਯੁਕਤ ਮੋਰਚੇ ਦੀਆਂ ਜਿੱਥੇ ਮੀਟਿੰਗਾਂ ਹੋਈਆਂ, ਉੱਥੇ ਵੀ ਸਾਰੀਆਂ ਮੀਟਿੰਗਾਂ 'ਚ ਗੱਲ ਕਰ ਲਈ ਵੀ ਜਿਹੜੀ ਸਾਡੀ ਗੰਨੇ ਦੀ ਸਬਸਿਡੀ ਆ, ਉਹ ਤੁਰੰਤ ਖਾਤਿਆਂ 'ਚ ਪਾਈ ਜਾਵੇ, ਕਿਉਂਕਿ ਮਗਰੋਂ ਅਹ, ਜ਼ਮੀਨਾਂ ਠੇਕੇ ਤੇ ਲੈ ਕੇ ਵਾਹੀਆਂ, ਸਾਨੂੰ ਇਹੋ ਹੀ ਪੰਜਾਹ ਸੱਠ ਰੁਪਏ ਕੁਇੰਟਲ ਦੇ ਜਿਹੜੇ ਬਚਦੇ ਆ, ਜਿਹੜੇ ਪੰਜਾਹ ਸੱਠ ਕੁਇੰਟਲ ਦੇ ਜਿਹੜੇ ਆ ਉਹ ਸਾਡੇ ਸਰਕਾਰ ਵੱਲ ਫਸੇ ਆ। ਉਹਦੇ ਸਬੰਧ ਵਿੱਚ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਵੀ ਸਾਡੀ ਜਿਹੜੀ ਆਵਾਜ਼ ਆ ਉਹ ਸਰਕਾਰ ਤੱਕ ਪਹੁੰਚਾਈ ਜਾਵੇ, ਨਹੀਂ ਤੇ ਸਾਡੀ ਅਖੀਰਲੀ ਬਾਜ਼ੀ ਆ ਵੀ ਜੇ ਹਾਰ ਕੇ ਅਸੀਂ ਫਿਰ ਕੇ ਰੋਡ ਤੇ ਬਵਾਂਗੇ, ਜੇ ਸਾਡੀ ਸੁਣਵਾਈ ਰੋਡ ਤੇ ਬਹਿ ਕੇ ਹੋਣੀ ਆ। ਉਹਦੇ ਸਬੰਧ ਵਿੱਚ ਅੱਜ ਅਸੀਂ ਸਾਰੇ ਵੀਰ ਇੱਥੇ ਪਹੁੰਚੇ ਆ ਤੇ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ। ਇਸ ਤੋਂ ਪਹਿਲਾਂ ਅਸੀਂ ਅਮਨ ਅਰੋੜਾ ਜੀ ਜਿਹੜੇ ਪ੍ਰਧਾਨ ਆ ਸਾਡੀ ਸੰਯੁਕਤ ਮੋਰਚੇ ਦੀ ਟੀਮ, ਉਹਦੇ ਵਿੱਚ ਰਾਜੇਵਾਲ ਜੰਗਵੀਰ ਜੀ, ਹੋਰ ਵੀ ਬੰਦੇ ਜਿਹੜੇ ਉੱਥੇ ਪਹੁੰਚੇ, ਉਹਨਾਂ ਨੇ ਉੱਥੇ ਵੀ ਉਹਨਾਂ ਨੂੰ ਲਿਖਤੀ ਮੰਗ ਪੱਤਰ ਦੇ ਕੇ ਆਏ ਵੀ ਸਾਡੇ ਜਿਹੜੇ ਪੈਸੇ ਸਬਸਿਡੀ ਦੇ ਇਹ ਤੁਰੰਤ ਜਿਹੜੇ ਖਾਤਿਆਂ 'ਚ ਪਾਓ, ਪਰ ਅਜੇ ਤੱਕ ਇਹ ਇਹ ਗੱਲ ਦਾ ਕੋਈ ਅਸਰ ਨਹੀਂ ਹੋਇਆ। ਉਹਨਾਂ ਨੇ ਵੀ ਦਸ ਦਿਨ ਦਾ ਟਾਈਮ ਲੈ ਕੇ ਤੇ ਦਸ ਦਿਨਾਂ ਤੋਂ ਅੱਜ ਵੀਹ ਦਿਨ ਹੋ ਗਏ ਆ, ਕੋਈ ਪੈਸਾ ਨਹੀਂ ਪਾਇਆ। ਹੁਣ ਅਸੀਂ ਸਾਡਾ ਆਖਰੀ ਹਥਿਆਰ ਇਹੋ ਹੀ ਆ ਵੀ ਅਸੀਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ ਤੇ ਦੋ ਤਰੀਕ ਨੂੰ ਅਸੀਂ ਜਿਹੜਾ ਬੱਬਰੀ ਵਾਲਾ ਚੌਂਕ ਆ, ਇੱਥੇ ਫਿਰ ਧਰਨਾ ਲਾ ਕੇ ਬੈਠਾਂਗੇ ਅਣਮਿੱਥੇ ਸਮੇਂ ਤੱਕ, ਜਿੰਨਾ ਚਿਰ ਸਾਡੇ ਖਾਤਿਆਂ 'ਚ ਪੈਸੇ ਨਹੀਂ ਪੈਂਦੇ।
ਟੋਟਲ ਕਿੰਨੀ ਅਮਾਉਂਟ ਹੋ ਸਕਦੀ?
ਟੋਟਲ ਇੱਕ ਸੌ ਵੀਹ ਕਰੋੜ ਰੁਪਈਆ ਜਿਹੜਾ ਮਿੱਲਾਂ ਦਾ ਬਕਾਇਆ।
ਪ੍ਰਾਈਵੇਟ, ਸਰਕਾਰੀ?
ਪ੍ਰਾਈਵੇਟ ਤੇ ਸਰਕਾਰੀ ਲਗਭਗ ਇੱਕ ਸੌ ਵੀਹ ਕਰੋੜ ਰੁਪਈਆ ਜਿਹੜਾ ਵਾ ਅਹ, ਕਿਸਾਨਾਂ ਦਾ ਜਿਹੜਾ ਸਰਕਾਰ ਕੋਲ ਲੈਣ ਵਾਲਾ ਵਾ।